ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ। ਮੈਂ ਇਹਨਾਂ ਇਸ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ, ਸਰਦਾਰ ਸਤਨਾਮ ਸਿੰਘ ਜੀ ਸਲੋਪੁਰੀ ਜੀ ਤੇ ਵੀਰ ਰਾਜਪਾਲ ਸਿੰਘ ਜੀ, ਸਾਰੇ ਪਰਿਵਾਰ ਦਾ ਜੋ ਇਹ ਕਾਰਜ ਕਰ ਰਹੇ ਨੇ। ਮੈਂ ਨਾ ਬਾਹਲੇ ਸ਼ਬਦਾਂ ਤੋਂ ਨਹੀਂ ਕਹਿੰਦਾ, ਭਾਈ ਰਤਨ ਸਿੰਘ ਜੀ ਬੈਠੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸੇਵਾਵਾਂ ਕਰ ਰਹੇ ਨੇ। ਮੈਂ ਇੱਕੋ ਇੱਕ ਜਿਹੜਾ ਛੋਟੇ ਸ਼ਬਦਾਂ ਤੁਹਾਨੂੰ ਦੱਸਦਾ ਵੀ ਇੰਨਾ ਕੁਝ ਮੈਂ ਸੁਣਿਆ ਤੇ ਮੈਂ ਇਸ ਚੀਜ਼ ਤੋਂ, ਮੈਂ ਨਾ ਬੈਠਾ ਬੈਠਾ ਮੇਰੇ ਮਨ ਦੇ ਵਿੱਚ ਇੱਕ ਫੁਰਨਾ ਆਇਆ ਵੀ ਜਿਉਣਾ ਕੀ ਹੈ। ਜਿਉਣਾ ਮੈਟਰ ਕਰਦਾ ਵੀ ਅਸੀਂ ਕਿਹੋ ਜਿਹਾ ਜੀ ਕੇ ਜਾ ਰਹੇ ਹਾਂ ਇੱਥੋਂ। ਇਹ ਨਹੀਂ ਮੈਟਰ ਕਰਦਾ ਕਿ ਅਸੀਂ ਕਿੰਨਾ ਜੀ ਕੇ ਜਾ ਰਹੇ ਹਾਂ। ਸੋ ਅਸੀਂ ਕਿੰਨਾ ਕੁ ਜੀ ਆਏ ਹਾਂ, ਕੁਝ ਨਹੀਂ ਮੈਟਰ ਕਰਦਾ, ਕਿਹੋ ਜਿਹਾ ਜੀ ਕੇ ਜਾ ਰਹੇ ਹਾਂ। ਡਾਕਟਰ ਅਮਨਪ੍ਰੀਤ ਸਿੰਘ ਜੀ ਨੂੰ ਆਪਾਂ ਦੇਖੀਏ ਤਾਂ ਸਾਨੂੰ ਪਤਾ ਲੱਗਦਾ ਕਿ ਅਸੀਂ ਕਿੱਦਾਂ ਸਾਨੂੰ ਜਿਉਣਾ ਚਾਹੀਦਾ ਹੈ। ਸੋ ਜ਼ਿੰਦਗੀ ਜਿਹੜੇ ਉਮਰਾਂ ਮੈਟਰ ਨਹੀਂ ਕਰਦੀਆਂ, ਮੈਟਰ ਕਰਦਾ ਸਾਡਾ ਜਿਉਣਾ। ਸੋ ਮੈਂ ਇੱਕੋ ਇੱਕ ਬੇਨਤੀ ਕਰਦਾ ਕਿ ਅੱਜ ਦੇ ਜੋ ਹਾਲਾਤ ਬਣੇ ਨੇ, ਜੇਕਰ ਅਸੀਂ ਇਹਨਾਂ ਨੂੰ ਸੁਧਾਰਨਾ ਚਾਹੁੰਦੇ ਹਾਂ ਤਾਂ ਅਸੀਂ ਸਾਰੇ ਇੱਕ ਪਲੇਟਫਾਰਮ ਤੇ ਆਈਏ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਅਸੀਂ ਅਸਲ ਜਿਹੜਾ ਸਾਡਾ ਸਿਧਾਂਤ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜੇਕਰ ਅਸੀਂ ਉਸ ਸਿਧਾਂਤ ਤੇ ਅੱਜ ਆਣ ਕੇ ਖੜ੍ਹ ਜਾਈਏ ਤਾਂ ਹੋ ਸਕਦਾ ਜਿਹੜਾ ਸਾਡਾ ਆਉਣ ਵਾਲਾ ਭਵਿੱਖ ਹੈ ਉਹ ਸੁਨਹਿਰਾ ਹੋ ਜਾਏਗਾ, ਕਿਉਂਕਿ ਅੱਜ ਬਹੁਤ ਜ਼ਿਆਦਾ ਜਿਹੜੀਆਂ ਦਿੱਕਤਾਂ ਪੇਸ਼ ਆ ਰਹੀਆਂ ਨੇ ਉਹ ਇਸੇ ਕਰਕੇ ਆ ਰਹੀਆਂ ਕਿਉਂਕਿ ਅਸੀਂ ਇਕੱਠੇ ਨਹੀਂ ਹੋ ਪਾ ਰਹੇ, ਅਸੀਂ ਇੱਕ ਪਲੇਟਫਾਰਮ ਤੇ ਨਹੀਂ ਆ ਰਹੇ। ਸੋ ਅੱਜ ਸਾਨੂੰ ਇੱਕ ਪਲੇਟਫਾਰਮ ਤੇ ਆਉਣ ਦੀ ਲੋੜ ਹੈ। ਮੈਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰਦਾ ਤੇ ਆਪ ਸਾਰੀ ਸੰਗਤ ਦੇ ਚਰਨਾਂ ਵਿੱਚ ਵੀ ਬੇਨਤੀ ਕਰਦਾ ਕਿ ਆਪਾਂ ਪਲੀਜ਼ ਇੱਕ ਪਲੇਟਫਾਰਮ ਤੇ ਆਈਏ ਤੇ ਇੱਕ ਪਲੇਟਫਾਰਮ ਤੇ ਆ ਕੇ ਆਪਾਂ ਕਾਰਜ ਕਰੀਏ। ਕਾਰਜ ਸਾਡਾ ਇੱਕੋ ਹੈ, ਜਿਹੜਾ ਰਾਹ ਹੈਗਾ ਸਾਡਾ ਇੱਕੋ, ਮੰਜ਼ਿਲ ਸਾਡੀ ਇੱਕੋ ਹੈ, ਪਰ ਅਸੀਂ ਵਖਰੇਵੇਂ ਪੈਦਾ ਨਾ ਕਰੀਏ, ਅਸੀਂ ਲੜਾਈਆਂ ਝਗੜੇ ਪੈਦਾ ਨਾ ਕਰੀਏ। ਸਾਡੇ ਇਕੱਠੇ ਹੋਣ ਦਾ ਮਤਲਬ ਹੈ ਅਸੀਂ ਰੌਲੇ ਝਗੜੇ ਮੁਕਾਈਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।